ਅੰਮ੍ਰਿਤਸਰ ਦੇ ਵੇਰਕਾ ਬਾਈਪਾਸ ਦੇ ਨਜ਼ਦੀਕ ਪੁਲਿਸ ਨੇ ਇੱਕ ਬਦਮਾਸ਼ ਦਾ ਕੀਤਾ ਐਨਕਾਊਂਟਰ ਦੱਸਿਆ ਕਿ ਬੀਤੇ ਦਿਨੀ ਸੁਲਤਾਨਵਿੰਦ ਰੋਡ ਦੇ ਇੱਕ ਰੈਡੀਮੇਡ ਗਾਰਮੈਂਟ ਦੀ ਦੁਕਾਨ ਦੇ ਉੱਤੇ ਤਿੰਨ ਲੁਟੇਰਿਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤੇ ਸਨ ਤਾਂ ਇਹ ਉਹਨਾਂ ਵਿੱਚੋਂ ਇੱਕ ਇਹ ਲੁਟੇਰਾ ਹੈ ਜਿਸ ਦਾ ਅੱਜ ਪੁਲਿਸ ਨੇ ਐਨਕਾਊਂਟਰ ਵੇਰਕਾ ਬਾਈਪਾਸ ਦੇ ਨਜ਼ਦੀਕ ਕੀਤਾ ਹੈ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਟੋ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਗੈਂਗਸਟਰ ਕ੍ਰਾਈਮ অর ਆਰਗੇਨਾਈਜ਼ਡ ਕ੍ਰਾਈਮ ਉਹਦੇ ਤਹਿਤ ਅਸੀਂ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਹਮੇਸ਼ਾ ਬੜਾ ਸੈਂਸਿਟਿਵਲੀ ਲੈਂਦੀ ਹੈ ਜਿਹੜੀ ਵੀ ਕੋਈ ਵਾਰਦਾਤ ਹੁੰਦੀ ਹੈ ਜਾਂ ਕੋਈ ਇਹੋ ਜਿਹੀ ਕ੍ਰਾਈਮ ਹੁੰਦਾ ਸੈਂਸੇਸ਼ਨਲ ਸੋ ਸਾਡੇ 2011 ਨੂੰ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਕ ਰੈਡੀਮੇਡ گارਮੈਂਟ ਦੀ ਦੁਕਾਨ ਦੇ ਉੱਤੇ ਰੋਬਰੀ ਦਾ ਕੇਸ ਸਾਨੂੰ ਰਿਪੋਰਟ ਹੋਇਆ ਸੀ ਇਮੀਡੀਏਟਲੀ ਕੇਸ ਦਰਜ ਕੀਤਾ ਗਿਆ ਉੱਥੇ ਫਾਇਰ ਵੀ ਕੀਤਾ ਗਿਆ ਸੀ ਉਨ੍ਹਾਂ ਵੱਲੋਂ ਤੇ 2.5 ਲੱਖ ਰੁਪਇਆ ਤੇ 골ਡ ਦਾ ਬ੍ਰੈਸਲੇਟ ਉਹ ਲੁੱਟ ਲਿਆ ਗਿਆ ਸੀ। ਤੋਂ ਬੜੀ ਸਾਇੰਟਿਫਿਕਲੀ ਔਰ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਦੇ ਹੋਏ ਸਭ ਤੋਂ ਪਹਿਲਾਂ ਆਪਾਂ ਬਲਜੀਤ ਬੁੱਲੀ ਇੱਕ ਜੰਡਿਆਲਾ ਗੁਰੂ ਜਿਹੜਾ ਹੈਗਾ ਅੰਮ੍ਰਿਤਸਰ ਰੂਰਲ ਦਾ ਉਹਨੂੰ ਫੜਿਆ। ਇਹਦੇ ਖਿਲਾਫ ਪਹਿਲਾਂ ਵੀ 8 ਮੁਕਦਮੇ ਦਰਜ ਨੇ ਵੱਖ-ਵੱਖ ਜ਼ਿਲ੍ਹਿਆਂ ਚ ਤਰਨਤਾਰਨ ਅੰਮ੍ਰਿਤਸਰ ਰੂਰਲ ਸਿਟੀ ਦੇ ਵਿੱਚ ਵੀ ਐਨਡੀਪੀਐਸ ਮਰਡਰ ਸਨੇਟਿੰਗ ਅਟੈਂਪਟ ਟੂ ਮਰਡਰ ਆਰਮਜ਼ੈਕ ਔਰ ਇਹ ਸਾਰੇ ਜਿਹੜੇ ਮੇਨ ਇਨ ਦੀ ਅਲਾਈਜੈਂਸ ਹੈਗੀ ਉਹ ਕਿਸ਼ਨ ਗੈਂਗ ਹੈ ਬੜਾ ਨਟੋਰੀਅਸ ਜੰਡੇਆਲਾ ਗੁਰੂ ਦਾ ਜਿਹੜਾ ਕਿ ਆਪ ਬਾਹਰ ਹੈ ਔਰ ਇਹਦੀ ਪੁੱਛਗਿੱਛ ਤੋਂ ਸਾਨੂੰ ਪਤਾ ਲੱਗਿਆ ਸੀ ਕਿਹਦੇ ਸਾਥੀ ਕੋਣ-ਕੋਣ ਨੇ ਉਹਦੇ ਚ ਨਾਮਜ਼ਦ ਕੀਤੇ ਗਏ ਸੀਗੇ ਸੋ ਐਸਐਚਓ ਬੀ ਡਿਵੀਜ਼ਨ ਜਦੋਂ ਉਹਦੀ ਪਾਰਵੀ ਵਾਸਤੇ ਤੇ ਉਹਨਾਂ ਦੇ ਅਰੈਸਟ ਵਾਸਤੇ ਇੱਧਰ ਆ ਰਹੇ ਆ ਸੀਗਾ ਕੇਸ ਦੀ ਇਨਵੈਸਟੀਗੇਸ਼ਨ ਵਿੱਚ ਵੇਰਕੇ ਦੇ ਏਰੀਏ ਜਿੱਥੇ ਆਪਾਂ ਖੜੇ ਆ ਉੱਥੇ ਇੱਕ ਬੰਦਾ ਇਹਨੂੰ ਸਪੋਰਟ ਹੋਇਆ ਇਹਨੇ ਰੋਕਿਆ ਤੇ ਉਹ ਬੰਦਾ ਭੱਜ ਪਿਆ ਔਰ ਉਹ ਜਿੱਦਾਂ ਹੀ ਭੱਜਿਆ ਉਹਨੇ ਇਹਨਾਂ ਵੱਲ ਫਾਇਰ ਕੀਤੇ ਤਿੰਨ ਆਪਣੇ ਪਿਸਟਲ ਦੇ ਵਿੱਚੋਂ ਵਪਨ ਜੋ ਪਹਿਲਾਂ ਇਹਨਾਂ ਨੇ ਹਵਾਈ ਫਾਇਰ ਕੀਤਾ ਬਲਜਿੰਦਰ ਨੇ ਆਪਣੇ ਉਹਨਾਂ ਨੂੰ ਵਾਰਨ ਦਿੱਤਾ ਕੀਤਾ ਕਿ ਤੁਸੀਂ ਸਰੈਂਡਰ ਕਰਦੇ ਤੂੰ ਉਹ ਬੰਦਾ ਫੇਰ ਭੱਜਦਾ ਰਿਹਾ ਤੇ ਉਹਨੇ ਇਹਨਾਂ ਨੇ ਫਿਰ ਜਦੋਂ ਨਹੀਂ ਉਹ ਹਟਿਆ ਫਾਇਰ ਕਰਨ ਤੋਂ ਤਾਂ ਇਹਨਾਂ ਨੇ ਵੀ ਫਾਇਰ ਵਾਪਸ ਕੀਤਾ ਜਿਹੱਚੋ ਇੰਜਰਡ ਹੋਇਆ ਉਹਨੂੰ ਹਸਪੀਟਲ ਲੈ ਕੇ ਗਏ ਆ ਉਹਦੀ ਪਛਾਣ ਜਿਹੜੀ ਉਹ ਕਾਨਿਸ਼ ਜੱਸਿਆ ਰੋਡ ਅੰਮ੍ਰਿਤਸਰ ਦੀ ਹੋਈ ਹੈ ਕਾਨਿਸ਼ ਤੇ ਕਾਨਿਸ਼ ਦੇ ਖਿਲਾਫ ਵੀ ਤਿੰਨ ਮੁਕਦਮੇ ਆਰਮਜ਼ੈਕਟ ਤੇ ਹੋਰ ਸਨੇਚਿੰਗ ਰੋਬਰੀ ਦੇ ਹੈਗੇ ਆ ਪੁਰਾਣੇ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਉੱਥੇ ਹੀ ਇੰਜਰਡ ਤੋਂ ਪਤਾ ਲੱਗਿਆ ਕਿ ਕਰਨ ਏਲੀਆ ਸੂਰਜ ਹੈ ਇਹ ਦੂਜਾ ਹੈਗਾ ਵਰਨ ਪਾਟੀ ਏਲੀਆ ਇਸਲਾ ਜਿਹੜਾ ਕਾਰਨ ਹੈ ਚਾਟੀਪਿੰਡ ਦਾ ਅਮਰਕੋਟ ਜੋੜੇ ਫਾਟਾ ਕੰਰਸਰਬ ਦਾ ਦੂਸਰਾ ਹੈਗਾ ਬਰਨਪਾਟਿਆ ਸੋ ਇਹ ਵੀ ਉੱਥੇ ਇਕੱਠੇ ਹੋ ਕੇ ਮਿਲਣ ਲੱਗੇ ਸੀ ਤੇ ਇਹਦੀ ਪੁੱਛ ਕੇ ਤੋਂ ਇਮੀਡੀਏਟਲੀ ਉਹ ਵੀ ਦੋਨੋਂ ਦਬੋਚ ਲਏ ਗਏ ਟੋਟਲ ਇਸ ਗੈਂਗ ਤੋਂ ਚਾਰ ਸਫਿਸਟੀਕੇਟਿਡ ਪਿਸਟਲ ਮਿਲੇ ਐ ਔਰ ਰਾਉਂਡਸ ਮਿਲੇ ਨੇ ਇਹਦੇ ਚ ਇੱਕ ਗਲੌਕ ਹੈ ਦੋ ਹੈਗੇ 30 ਬੋਰ ਦੇ ਚਾਈਨੀਜ਼ ਤੇ ਇੱਕ 9 ਐਮ ਐਮ ਦਾ ਦੂਸਰਾ ਪਿਸਟਲ ਹੈ ਸਾਰੇ ਹੀ ਬੜੇ ਲੀਥਲ ਵੈਪਨ ਨੇ ਔਰ ਇੰਟਰਸਟਿੰਗ ਗੱਲ ਹੈ ਕਿ ਇਹਦੇ ਚ ਇੱਕ ਬੁਲੇਟ ਪ੍ਰੂਫ ਜੈਕਟ ਵੀ ਸਾਨੂੰ ਮਿਲੀ ਹੈ ਜੋ ਇਹਨਾਂ ਨੇ ਪ੍ਰੋਕ्योर ਕੀਤੀ ਸੀ ਥਰੂ ਕਿਸ਼ਨ ਜਿਹੜਾ ਕਿ ਅੱਜਕੱਲ ਬ੍ਰਾਡ ਹੈ ਔਰ ਉਹਦੇ ਚ ਇਹ ਲੱਗਦਾ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਆਪਣੀ ਤਿਆਰੀ ਕੀਤੀ ਹੋਈ ਸੀ ਕਿ ਜੇਕਰ ਪੁਲਿਸ ਸਾਨੂੰ ਇਹਦੇ ਠੇਰਾ ਵੀ ਪਾਉਂਦੀ ਹੈ ਤਾਂ ਕਿਸ ਤਰ੍ਹਾਂ ਅਸੀਂ ਬੁਲੇਟ ਪ੍ਰੂਫ ਜੈਕਟ ਤੋਂ ਹੋ ਕੇ ਤੇ ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਹੈ ਇਹਦੇ ਜਿਹੜੇ ਬਾਕੀ ਕੇਸ ਇਹਨਾਂ ਦੀ ਮੋਡਲੀ ਪੁਛਗਿਛ ਤੋਂ ਪਤਾ ਲੱਗਿਆ ਹੈ ਇਹਨਾਂ ਨੇ ਜਿਹੜਾ 141 ਨੰਬਰ ਮੁਕੱਦਮਾ ਸਾਡਾ 6 11 ਨੂੰ ਦਰਜ ਹੋਇਆ ਸੀ ਮੋਹੰਮਪੁਰ ਥਾਣੇ 'ਚ ਉਹਦੇ 'ਚ ਇੱਕ ਬੰਦਾ ਸਾਗਰ ਨਾਮ ਦਾ ਲੜਕਾ ਸੀਗਾ ਉਹ ਇੰਜਰਡ ਹੋ ਗਿਆ ਸੀ ਉੱਥੇ ਇਹਨਾਂ ਨੇ ਫਾਇਰਿੰਗ ਕੀਤੀ ਸੀ ਕਿ ਉਹਦੇ 'ਚ ਕਾਨਿਸ਼ ਤੇ ਕਰਨ ਲਿਆ ਸੂਰਜ ਜਿਹੜਾ ਇਹ ਇਨਵੋਲਡ ਸੀਗੇ ਇਹਨਾਂ ਨੇ ਉਹ ਕੇਸ ਦੇ ਵਿੱਚ ਜਾ ਕੇ ਫਾਇਰਿੰਗ ਕੀਤੀ ਸੀ ਇਸ ਤੋਂ ਇਲਾਵਾ ਇਹਨਾਂ ਨੇ ਇੱਕ ਸਾਡੇ ਸੁਲਤਾਨਵਿੰਡ ਏਰੀਏ ਦੇ ਵਿੱਚ ਐਕਟਿਵ ਆ ਕੋਈ ਸੀਗੀ 17 11 ਨੂੰ ਉਹਦੇ ਚ ਵੀ ਮੁਕਤਮਾ ਦਰਜ ਹੈ ਤੇ ਇਸ ਤੋਂ ਇਲਾਵਾ ਇੱਕ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਜਿਹੜਾ ਪੀਐਸ ਮਕਬੂਲਪੁਰਾ ਚ ਵੀ ਪਰਚਾ ਦਰਜ ਹੈ ਔਰ ਜੇ ਤੁਹਾਨੂੰ ਯਾਦ ਹੋਵੇ ਕਿ ਕਾਉਂਸਲਰ ਦਾ ਮਰਡਰ ਹੋ ਗਿਆ ਸੀ ਛਾਟ ਏਰੀਏ ਦੇ ਵਿੱਚ ਆ ਆਪਣੇ ਐਫਆਈਆਰ ਨੰਬਰ 95 ਡੇਟਿਡ 25 5 2025 ਇਹਦੇ ਚ ਵੀ ਜਿਹੜਾ ਇਹ ਬਲਜੀਤ ਬੁੱਲੀ ਹੈ ਇਹ ਵੀ ਤੇ ਇਹਦੇ ਨਾਲ ਜਿਹੜਾ ਹੋਰ ਸੂਰਜ ਹੈ ਦੂਜਾ ਕ्यूज ਜਿਹੜਾ ਇੱਥੇ ਫੜਿਆ ਗਿਆ ਇਹ ਵੀ ਦੋਨੋਂ ਉਸੇ ਇਨਵੋਲਡ ਸਿਗੇ ਸੋ ਇਹਦੇ ਚ ਬੜਾ ਵੱਡਾ ਇੱਕ ਗੈਂਗਸਟਰ ਨੈਟਵਰਕ ਜਿਹੜਾ ਕਿ ਮਰਡਰ ਅਟੈਂਪਟ ਟੂ ਮਰਡਰ ਰੋਬਰੀ ਔਰ ਇਹੋ ਜਿਹੀ ਸੈਂਸੇਸ਼ਨਲ ਕ੍ਰਾਈਮ ਕਰਦਾ ਉਹ ਅਸੀਂ ਸਾਰਾ ਬਸਟ ਕੀਤਾ ਔਰ ਇਹ ਸਾਰਾ ਕਿਸ਼ਨ ਦਾ ਨੈਟਵਰਕ ਹੈ ਜਿਹੜਾ ਕਿ ਬਾਹਰ ਬੈਠਾ ਔਰ ਪਹਿਲਾਂ ਵੀ ਜਿਹੜਾ ਕਾਉਂਸਲਰ ਦੇ ਮਰਡਰ ਦੇ ਵਿੱਚ ਵੀ ਕਿਸ਼ਨ ਦਾ ਹੀ ਹੱਥ ਸੀ ਉਹਨੇ ਉਦੋਂ ਜ਼ਿੰਮੇਵਾਰੀ ਵੀ ਲਈ ਸੀ ਜਿਹੜਾ 25-5 ਦਾ ਮੈਂ ਤੁਹਾਡੇ ਨਾਲ ਡਿਸਕਸ ਕੀਤਾ ਹੈ। ਔਰ ਜਿਹੜੇ ਲੇਟੈਸਟ ਕਰਾਈਮਸ ਨੇ ਉਹਦੇ ਚ ਵੀ ਬੜਾ ਸੈਂਸੇਸ਼ਨਲ ਸੀ ਕਿ ਇਹਨਾਂ ਬੜਾ ਡੇਰਿੰਗ ਤਰੀਕੇ ਨਾਲ ਰੋਬਰੀ ਵੀ ਕੀਤੀ ਐ, ਐਕਟਿਵਾ ਸੈਚ ਕੀਤਾ ਫਿਰ ਸਾਗਰ ਦੇ ਉੱਤੇ ਫਾਇਰਿੰਗ ਕੀਤੀ ਜਿਹੜੀ। ਸੋ ਇਹਨ ਮੁੱਢਲੀ ਪੁੱਛ ਗਏ ਚ ਇਹ ਸਾਰੀਆਂ ਗੱਲਾਂ ਇਹਨਾਂ ਤੋਂ ਕਲੀਅਰ ਹੋਈਆਂ। ਔਰ ਅੱਗੇ ਵੀ ਸਾਨੂੰ ਹੈਗੀ ਆਸ ਕਿਉਂਕਿ ਇਹਨਾਂ ਦਾ ਜੋ ਪਤਾ ਲੱਗਿਆ ਤਰਨਤਾਰ ਨੇਰੀਏ ਦੇ ਵਿੱਚ ਵੀ ਕੋਈ ਹਾਈਡ ਆਊਟ ਦੱਸਿਆ ਇਹਨਾਂ ਨੇ। ਜਿੱਥੇ ਕਿ ਅਬੈਂਡੰਡ ਘਰ ਹੈ ਦੂਰ ਹੈਗਾ ਆਬਾਦੀ ਤੋਂ। ਉਥੇ ਕਰਦੇ ਆ ਤੇ ਇਹਨਾਂ ਦਾ ਜਿਹੜਾ ਪਿਛੋਕੜ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਬਲਜੀਤ ਦੇ ਖਿਲਾਫ 8 ਮੁਕਦਮੇ ਨੇ ਔਰ ਤਿੰਨ ਮੁਕਦਮੇ ਕਾਨਿਸ਼ ਦੇ ਨੇ ਕਰਨ ਦੇ ਖਿਲਾਫ 6 ਮੁਕਦਮੇ ਨੇ ਔਰ ਵਰਨ ਪਾਟੇ ਦੇ ਖਿਲਾਫ ਵੀ ਜਿਹੜਾ ਇੱਕ ਮੁਕਦਮਾ ਦਰਜ ਹੈ ਸੋ ਕਾਫੀ ਹਾਰਡਨ ਤੇ ਨੋਟੋਰੀਅਸ ਕ੍ਰਿਮੀਨਲਸ ਨੇ ਸੋ ਮੈਂ ਸਾਰੇ ਟੀਮ ਨੂੰ ਮੁਬਾਰਕਬਾਦ ਦਿੰਦਾ ਸਪੈਸ਼ਲੀ ਐਸ ਐਚ ਓ ਬਲਜਿੰਦਰ ਸਿੰਘ ਬੀ ਡਿਵੀਜ਼ਨ ਗਗਨ ਸਾਡੇ ਏ ਸੀ ਪੀ ਡੀ ਸੀ ਪੀ ਸਾਹਿਬ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਮੈਡਮ ਜਸਰੂ ਬਾਠ ਨੇ ਵੀ ਬੜਾ ਅੱਛਾ ਸਾਰਾ ਨੇ ਇਹਨਾਂ ਨੇ ਫਾਲੋਅ ਅਪ ਕੀਤਾ ਤੇ ਇਹ ਸਾਰਾ ਗੈਂਗ ਜਿਹੜਾ ਪਾਸਟ ਕੀਤਾ ਸਰ ਬੁਲਟ ਪ੍ਰੂਫ ਜੈਕਟ ਪਾ ਕੇ ਵਾਰਦਾਤਾ ਕਰਦੇ ਸੀ ਜਾਂ ਪੁਲਸ ਮੁਕਾਬਲੇ ਵੇਲੇ ਪਾਲਣਦੇ ਸੀ ਦੇਖੋ ਇਹਨਾਂ ਨੇ ਜਿਹੜੀ ਪ੍ਰੋਕ્યોਰ ਕੀਤੀ ਹੈ ਜੋ ਪਤਾ ਲੱਗਿਆ ਜਿਹੜੇ ਬਲਜੀਤ ਬੁੱਲੀ ਦੀ ਪੁੱਛਦੇ ਤੋਂ ਇਹ ਪਹਿਲੀ ਵਾਰ ਹੋਇਆ ਮੈਂ ਤਾਂ ਐਨੇ ਕੈਰੀਅਰ 'ਚ ਕਦੇ ਨਹੀਂ ਇਦਾਂ ਦੇਖਿਆ ਕਿ ਇਹੋ ਜਿਹੇ ਆਮ ਕ੍ਰਿਮੀਨਲ ਜਿਹੜੇ ਆ ਗੈਂਗਸਟਰ ਉਹ ਇਦਾਂ ਦੀ ਬੁਲਟ ਪ੍ਰੂਫ ਜੈਕਟ ਪ੍ਰੋਕ્યોਰ ਕਰਨ ਬਾਹਰੋਂ ਤੇ ਬੜੀ ਉਹਨੂੰ ਰੱਖਿਆ ਹੋਇਆ ਇਹਨਾਂ ਨੇ ਵੈਪਨ ਵਗੈਰਾ ਤਾਂ ਪਾ ਦੇਖਿਆ ਯੂਜ਼ੇਜ ਜੇ ਦੀ ਕਦੇ ਨਹੀਂ ਆਈ ਹੁਣ ਪੁੱਛ ਕੇ ਚ ਇਹਦੀ ਸਾਰੀ ਗੱਲ ਕਲੀਅਰ ਅਸੀਂ ਕਰਾਂਗੇ ਕਿ ਕਿਸ ਮੰਤਵ ਨਾਲ ਮੰਗਾਈ ਗਈ ਸੀ ਔਰ ਕਿਉਂ ਇਹਨਾਂ ਨੇ ਇਹਨਾਂ ਨੂੰ ਲੋੜ ਪਈ ਇਸ ਗੱਲ ਦੀ ਸਰ ਬੁਲਟੂ ਜੈਕਟ ਇੰਡੀਆ ਨਾ ਕਿ ਬਾਹਰੋਂ ਆਈ ਹੈ ਇਹ ਅਜੇ ਹੁਣ ਦੇਖਣਾ ਪਏਗਾ ਉਹਦਾ ਮਾਰਕ ਵੀ ਇੰਡੀਆ ਨਾ ਕਿ ਫੋਰਨ ਸਰ ਕਰ ਰਹੇ ਇੰਡਸਟਰੀ ਦੇ ਇਹ ਜੀ ਕਲੀਅਰ ਨਹੀਂ ਹੋ ਸਕੀ ਪਰ ਇਹ ਕਹਿੰਦੇ ਕਾਫੀ ਅੱਛੀ ਕੁਆਲਿਟੀ ਦੀ ਹੈਗੀ ਹੈ ਉਹ ਅਸੀਂ ਇੱਕ ਦੋ ਦਿਨ ਤੋਂ ਲੱਗੇ ਹੀ ਹੋਏ ਹਾਂ ਜਦੋਂ ਦਾ ਬਲਜੀਤ ਭੁੱਲੀ ਤੋਂ ਫੜਿਆ ਗਿਆ ਹੈ ਸੋ ਇਹਦੇ ਚ ਮਤਲਬ ਆਈ ਫੀਲ ਕਿ ਇਹ ਨਵੀਂ ਡਿਵੈਲਪਮੈਂਟ ਹੈ ਕਿਤਾ ਖਤਰਨਾਕ ਹੈ ਜੀ ਇਸ ਤਰ੍ਹਾਂ ਦੇ ਬੁਲੇਟ ਪ੍ਰੋਜੈਕਟ ਦੇ ਨਾਲ ਹੀ ਆਣਗੇ ਤੇ ਪੁਲਿਸ ਵਾਸਤੇ ਵੀ ਪ੍ਰੋਬਲਮ ਪੈਸੀ ਦੇਖੋ ਵੈਪਨ ਵੀ ਸਾਰੇ ਸਫਿਸਟੀਕੇਟਡ ਨੇ ਔਰ ਨਾਲ ਜਿਹੜੀ ਜੈਕਟ ਹੈ ਉਹ ਇਸ ਗੱਲ ਨੂੰ ਹੋਰ ਸਪਲੀਮੈਂਟ ਕਰਦੀ ਹੈ ਕਿ ਕਿੰਨੇ ਨਟੋਰੀਅਸ ਬੰਦੇ ਨੇ ਉਹਨਾਂ ਦੇ ਕੋਈ ਲਿੰਕੇਜ ਕੋਈ ਮਾਰਦਾ ਤਾਂ ਸਰ ਕਿਉਂਕਿ ਕਾਫੀ ਮਾਰਦਾ ਤੋਂ ਸਾਨੂੰ ਲੱਗਦਾ ਕਿ ਅਮਰਸਰ ਰੂਰਲ ਦੇ ਵਿੱਚ ਅਸੀਂ ਹੁਣ ਕਰਾਸ ਚੈੱਕ ਕਰਾਂਗੇ ਲੱਗਦਾ ਕਿ ਉਸ ਏਰੀਆ ਦੇ ਵਿੱਚ ਕਿਉਂਕਿ ਜੰਡਿਆਲਾ ਤੇ ਅਮਰਸਰ ਦਾ ਜਿਹੜਾ ਏਰੀਆ ਫੈਸਿਲਿਟੀ ਹੈ ਇਹ ਚ ਕਾਫੀ ਐਕਟਿਵ ਰਹੇ ਹੈ ਸਰ ਗੁਰੂ ਕਿਰਪਾ ਦੀ ਇਸ ਦੁਕਾਨ ਤੋਂ ਉਹੀ ਸ਼ਾਮ ਮਲੇ ਲੁੱਟ ਕੀਤੀ ਸੀ ਉਹ ਫਰਾਰ ਹੋ ਗਏ ਸੀ ਤਾਂ ਫਾਇਰਿੰਗ ਕਿੰਨੀ ਕਿੰਨੀਆਂ ਗੋਲੀਆਂ ਚੱਲੀਆਂ ਸੀ ਐਗਜ਼ੈਕਟ ਤਾਂ ਮੈਨੂੰ ਨਹੀਂ ਪਤਾ ਇੱਕ ਰਾਉਂਡ ਫਾਇਰ ਹੋਇਆ ਸੀ ਇੱਕ ਰਾਉਂਡ ਹੀ ਹੋਇਆ ਸੀ ਉਹ ਵੀ ਹਵਾ 'ਚ ਉਹਨੂੰ ਡਰਾਉਣ ਵਾਸਤੇ ਕੀਤਾ ਗਿਆ ਸੀਗਾ ਕਲੀਅਰ ਮਤਲਬ ਬੇਸਿਕਲੀ ਇਹ ਸੀ ਕਿ ਇੱਕ ਰੋਬਰੀ ਵਾਸ ਦੀ ਮੇਨ ਮੋਟਿਵ ਫਰੋਤੀਆਂ ਵੀ ਮੰਗਦੇ ਰਹੇ ਸੀ ਫਰੋਤੀ ਵਾਲੀ ਗੱਲ ਅਜੇ ਨਹੀਂ ਆਈ ਪਰ ਕਿਸ਼ਨ ਦੇ ਤਾਂ ਫਰੋਤੀਆਂ ਦੀ ਗੱਲ ਕਾਫੀ ਚੱਲਦੀ ਰਹਿੰਦੀ ਹੈ ਜੰਡਿਆਲਾ ਏਰੀਆ 'ਚ ਸਰ ਇੱਥੇ ਕਿਹੜਾ ਵਿਅਕਤੀ ਲਿਆਂਦਾ ਗਿਆ ਸੀ ਕਿਹੜਾ ਰੋਕੀ ਸੀ ਜਿੱਕੀ ਪੁੱਛੀ ਇਹ ਇੱਥੇ ਤਾਂ ਕਾਨਿਸ਼ ਜਿਹੜੇ ਨਾਲ ਪਹਿਲਾਂ ਐਕਸਚੇਂਜ ਆਫ ਫਾਇਰ ਹੋਇਆ ਜੀ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਤੇ ਕਰਨ ਤੇ ਜਿਹੜਾ ਵਰੁਣ ਪਾਟਿਆ ਫੜੇ ਗਏ ਕਿ ਤੋਂ ਦੇ ਵਲੇ ਕੰਮਕਾਰ ਕਰਦੇ ਕਿ ਉਸਨੇ ਅਜੇ ਵੀ ਕੰਮ ਹੈ ਦੇਖੋ ਬਲਜੀਤ ਤੁਹਾਨੂੰ ਪਤਾ ਗੈਂਗਸਟਰ ਅਨਐਮਪਲoyed ਹੈ ਕਾਨਿਸ਼ ਜਿਹੜਾ ਹੈ ਵੀ ਅਨਐਮਪਲoyed ਹੈ ਇੱਕ ਵੇਟਰ ਦਾ ਕੰਮ ਕਰਦਾ ਕਰਨ ਸੂਰਜ ਜਿਹੜਾ ਹੈਗਾ ਤੇ ਜਿਹੜਾ ਵਰਨ ਹੈਗਾ ਇਹ ਛੋਟਾ ਮੋਟਾ ਸੇਲ ਸੂਲ ਦਾ ਕੰਮ ਕਰਦਾ ਹੈ ਸੇਲ ਏਜੰਟ ਦੇ ਤੌਰ ਤੇ ਦੇ ਖਿਲਾਫ ਇੱਕ ਸਨੇਚਿੰਗ ਦਾ ਪੱਤਾ ਵੀ ਪੁਰਾਣਾ ਦਰਜ ਹੈ ਥੈਂਕਿਊ ਜੀ